ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ। ਜਿਹੜੇ ਲੋਕ ਸੱਟਾ ਲਗਾਉਂਦੇ ਨੇ, ਉਹਨਾਂ ਲੋਕਾਂ ਲਈ ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਮੈਂ ਇੱਕ ਬਹੁਤ ਹੀ ਛੋਟਾ ਜਿਹਾ ਮੰਤਰ ਦੱਸਾਂਗਾ, ਪਰ ਇਸ ਮੰਤਰ ਦੀ ਸ਼ਕਤੀ ਬਹੁਤ ਵੱਡੀ ਹੈ। ਕਾਰਗਰ ਮੰਤਰ ਹੈ, ਬਿਲਕੁਲ ਹੀ ਕੰਮ ਕਰਦਾ ਹੈ। ਜੇਕਰ ਆਪਾਂ ਪੂਰੀ ਵਿਧੀ ਦੇ ਨਾਲ, ਨਿਸ਼ਠਾ ਦੇ ਨਾਲ ਇਸ ਮੰਤਰ ਦਾ ਜਾਪ ਕਰਾਂਗੇ ਤਾਂ ਇਹ ਮੰਤਰ ਕੰਮ ਜ਼ਰੂਰ ਕਰਦਾ ਹੈ, ਸੱਟੇ ਦਾ ਨੰਬਰ ਜ਼ਰੂਰ ਦਿੰਦਾ ਹੈ। ਦੋਸਤੋ, ਇਹ ਪੀਰਾਂ ਦਾ ਬਹੁਤ ਹੀ ਤਾਕਤਵਰ ਕਲਮਾ ਹੈ। ਜੇਕਰ ਤੁਸੀਂ ਬਹੁਤ ਸਾਰੀਆਂ ਸੱਟੇ ਦੀਆਂ Sadhna ਕਰਕੇ ਹੁਣ ਥੱਕ ਗਏ ਹੋ ਤਾਂ ਸਿਰਫ ਇਹ Sadhna ਕਰਕੇ ਦੇਖ ਲਵੋ, ਤੁਹਾਨੂੰ ਸੱਟੇ ਦਾ ਨੰਬਰ ਜ਼ਰੂਰ ਮਿਲੇਗਾ। ਦੋਸਤੋ, ਤੁਸੀਂ ਇੱਕੀ ਦਿਨ ਤੱਕ ਇਸ ਮੰਤਰ ਦਾ ਜਾਪ ਕਰਨਾ ਹੈ ਜਿਹੜਾ ਮੰਤਰ ਤੁਹਾਨੂੰ ਦੱਸਾਂਗਾ, ਤੇ ਹਰ ਰੋਜ਼ ਇੱਕ ਸੌ ਇੱਕ ਵਾਰ ਜਾਪ ਕਰਨਾ ਹੈ। ਇੱਕ ਸੌ ਇੱਕ ਮਣਕਿਆਂ ਦੀ ਮਾਲਾ ਲੈ ਲੈਣੀ ਆ ਜਾਂ ਫਿਰ ਸੌ ਦੀ ਹੋਵੇ, ਕੋਈ ਦਿੱਕਤ ਨਹੀਂ ਇਸ ਵਿੱਚ। ਬਸ ਹਰ ਰੋਜ਼ ਇੱਕ ਸੌ ਇੱਕ ਵਾਰ ਜਿਹੜਾ ਮੈਂ ਮੰਤਰ ਦੱਸਾਂਗਾ ਉਸ ਦਾ ਜਾਪ ਕਰਨਾ ਹੈ। ਕਿਸੇ ਇਕਾਂਤ ਕਮਰੇ ਵਿੱਚ ਬੈਠ ਕੇ ਜਾਪ ਕਰਨਾ ਆ, ਤੇ ਜਾਪ ਕਰਨ ਤੋਂ ਪਹਿਲਾਂ ਤੁਸੀਂ ਨਹਾ ਧੋ ਲੈਣਾ ਆ, ਸਾਫ਼ ਸੁਥਰੇ ਕੱਪੜੇ ਪਾ ਕੇ, ਆਸਣ ਵਿਛਾ ਕੇ, ਆਸਣ ਦਾ ਮੰਤਰ ਪੜ੍ਹ ਕੇ, ਕੀਲਨ ਮੰਤਰ ਪੜ੍ਹ ਕੇ ਤੁਸੀਂ ਜਾਪ ਸ਼ੁਰੂ ਕਰਨਾ ਆ। ਇਸ ਮੰਤਰ ਦਾ ਜਾਪ ਕਰਨ ਵੇਲੇ ਸਿਰਫ ਤੁਸੀਂ ਦੋ ਅਗਰਬੱਤੀਆਂ ਜਗਾ ਲੈਣੀਆਂ ਆ ਤੇ ਇੱਕ ਸੌ ਇੱਕ ਵਾਰ ਮੰਤਰ ਦਾ ਜਾਪ ਕਰਨਾ ਹੈ। ਇੱਕ ਦਿਨ ਤੱਕ ਬਿਲਕੁਲ ਸਾਫ਼ ਪਾਕ ਰਹਿਣਾ ਹੈ। ਮਾਸ, ਮੱਛੀ, ਮਦਿਰਾ, ਕਿਸੇ ਵੀ ਤਰ੍ਹਾਂ ਦੇ ਨਸ਼ੀਲੇ ਪਦਾਰਥ ਦਾ ਸੇਵਨ ਇੱਕੀ ਦਿਨ ਤੱਕ ਨਹੀਂ ਕਰਨਾ। ਜਦ ਤੁਹਾਨੂੰ ਇਹ Sadhna ਕਰਦਿਆਂ ਨੂੰ ਇੱਕ ਹਫ਼ਤਾ ਹੋ ਜਾਵੇਗਾ, ਤਦ ਤੁਹਾਨੂੰ ਸੁਪਨੇ ਦੇ ਵਿੱਚ ਸੱਟੇ ਦੇ ਨੰਬਰ ਦਿਖਾਈ ਦੇਣ ਲੱਗ ਜਾਣਗੇ ਜਾਂ ਫਿਰ ਜਾਗਦਿਆਂ ਨੂੰ ਹੀ ਕੋਈ ਆਵਾਜ਼ ਆਵੇਗੀ। ਬਸ ਤੁਸੀਂ ਗੌਰ ਰੱਖਣੀ ਹੈ, ਧਿਆਨ ਰੱਖਣਾ ਹੈ। ਜੇਕਰ ਸੁਪਨੇ ਵਿੱਚ ਸੱਟੇ ਦੇ ਨੰਬਰ ਦਿਖਾਈ ਦਿੰਦੇ ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਨੰਬਰਾਂ ਨੂੰ ਉੱਠ ਕੇ ਉਦੋਂ ਹੀ ਲਿਖ ਲਿਆ ਜਾਵੇ ਜਾਂ ਫਿਰ ਯਾਦ ਕਰ ਲਿਆ ਜਾਵੇ। ਸੋ ਦੋਸਤੋ, ਹੁਣ ਮੈਂ ਆਪ ਸਭ ਨੂੰ ਇਹ ਮੰਤਰ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਹੁਣ ਤੁਸੀਂ ਇਹ ਮੰਤਰ ਸੁਣ ਲਵੋ ਤੇ ਨੋਟ ਕਰ ਲਵੋ। ਯਾ ਵਾਲੀ ਯਾ ਖਾਨਾ ਸੇ ਨੀਲਮ ਕੀ ਖਬਰ ਲਾ ਦੇ, ਦਿੱਲੀ ਕੇ ਰੰਡੀਆ ਕੀ ਖਬਰ ਲਾ ਦੇ। ਦੋਸਤੋ, ਸਿਰਫ ਇਹ ਇੰਨਾ ਹੀ ਮੰਤਰ ਹੈ। ਇਸ ਮੰਤਰ ਨੂੰ ਚੰਗੀ ਤਰ੍ਹਾਂ ਯਾਦ ਕਰਕੇ, ਕੰਠ ਕਰਕੇ ਉਸ ਤੋਂ ਬਾਅਦ ਹੀ Sadhna ਸ਼ੁਰੂ ਕਰਨੀ ਹੈ। Sadhna ਤੁਸੀਂ ਕਿਸੇ ਵੀ ਦਿਨ ਤੋਂ ਸ਼ੁਰੂ ਕਰ ਸਕਦੇ ਹਾਂ, ਕੋਈ ਵੀ ਦਿਨ ਹੋਵੇ ਤੁਸੀਂ Sadhna ਸ਼ੁਰੂ ਕਰ ਸਕਦੇ ਹਾਂ।
ਸ਼ਾਮ ਦੇ ਸਮੇਂ ਸ਼ਾਮ ਅੱਠ ਵਜੇ ਤੋਂ ਬਾਅਦ ਤੁਸੀਂ Sadhna ਕਰ ਸਕਦੇ ਆ ਤੇ ਜਿਹੜਾ ਟਾਈਮ ਤੁਸੀਂ ਪਹਿਲੇ ਦਿਨ ਤੋਂ ਫਿਕਸ ਕਰ ਲਿਆ, ਹਰ ਰੋਜ਼ ਇੱਕੀ ਦਿਨ ਤੱਕ ਉਹੀ ਟਾਈਮ ਰੱਖਣਾ ਆ। ਦੋਸਤੋ, ਇੱਕ ਮਨ ਚਿੱਤ ਹੋ ਕੇ Sadhna ਕਰਨੀ ਹੈ, ਇੱਕ ਮਨ ਚਿੱਤ ਹੋ ਕੇ ਮੰਤਰ ਦਾ ਜਾਪ ਕਰਨਾ ਆ। ਇਨਸ਼ਾਅੱਲਾ ਤੁਹਾਨੂੰ ਸੱਟੇ ਦਾ ਨੰਬਰ ਜ਼ਰੂਰ ਮਿਲੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।